ਇਹ ਗੱਡੀ ਆ ਕੇ ਇਹਨਾਂ ਨੇ ਹਲੇ ਖੜੀ ਕੀਤੀ ਹੈ ਜੀ। ਨਾਲ ਦੇ ਨਾਲ ਇਹ ਹੁਣ ਸਕੰਜਾ ਨੀਚੇ ਕਰਨਗੇ। ਉਹ ਮੁੰਡੇ ਨੇ ਦੱਸਤਾ ਵੀ ਵੀਡੀਓ ਬਣ ਰਹੀ ਹੈ। ਦੇਖੋ ਜੀ, ਹੁਣ ਇਹ ਹੂਟਰ ਮਾਰਨ ਲੱਗ ਗਏ, ਕਿਉਂਕਿ ਉਹਨੂੰ ਪਤਾ ਲੱਗ ਗਿਆ ਵੀਡੀਓ ਬਣ ਰਹੀ ਹੈ। ਚਲੋ, ਇੱਕ ਗੱਡੀ ਦੇ ਵਿੱਚ ਤਾਂ ਬੰਦਾ ਬੈਠਾ ਹੈਗਾ, ਦੂਜੀ ਦੀ ਵੇਟ ਕਰੀ ਜਾਂਦੇ ਆ ਇਹ।
ਉਹ ਬਾਈ ਵਿੱਚ ਬੈਠਾ।
ਇਹ ਇਨੋਵਾ ਨੂੰ ਪਾਣਗੇ। ਤੁਹਾਨੂੰ ਇੱਕ ਹੋਰ ਦਿਖਾਣਾ, ਵਹੀਕਲਾਂ ਘਸੀੜ ਘਸੀੜ ਕੇ ਇਹ ਸਾਈਡ ਤੇ ਕਰ ਦਿੰਦੇ ਹੈਗੇ ਆ ਤਾਂ ਕਿ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਗੱਡੀ ਚੱਕਦੇ ਹੋਏ। ਆਹ ਦੇਖੋ। ਚਲੋ ਜੀ, ਗੱਡੀ ਟੋ ਕਰਨ ਲੱਗੇ ਆ। ਦੇਖੋ, ਬੰਦ ਦੁਕਾਨ ਦੇ ਇਹ ਅੱਗੇ ਹੈ ਜੀ। ਆਹ ਜਮਾ ਬੰਦ ਪਈ ਹੈ ਦੁਕਾਨ, ਬੰਦ ਦੁਕਾਨ ਦੇ ਅੱਗੇ ਚੱਕੀ ਜਾਂਦੇ ਆ। ਆਹ ਦੇਖੋ ਜੀ, ਸਹੀ ਹੈ, ਸਹੀ ਹੈ। ਆਹ ਦੇਖੋ ਜੀ, ਸ਼ੀਸ਼ਾ ਬੰਦ ਕਰਤਾ ਤਾਂ ਕਿ ਲੱਗੇ ਨਾ ਨਾਲ। ਦੇਖੋ, ਵੇਟ ਕਰੀ ਜਾਂਦੇ ਇਹ। ਆਹ ਦੇਖੋ, ਇੱਧਰ ਆ ਹੈਗੀ ਹੈ। ਆਹ ਦੇਖੋ, ਸੈਟਿੰਗ ਨਹੀਂ ਆਈ ਇਹਨਾਂ ਦੀ ਲੱਗਦਾ। ਪਤਾ ਨਹੀਂ ਕਿਉਂ ਕੱਢ ਰਹੇ ਆ ਹੁਣ ਇਹ। ਦੇਖਦੇ ਆ ਜੀ ਕੀ ਕਰਦੇ ਆ, ਕਿਉਂ ਛੱਡ ਰਹੇ ਆ।
ਇਹਨਾਂ ਨੇ ਟੋ ਤਾਂ ਲਿਖਤਾ ਉਰੇ। ਦੇਖਦੇ ਹਾਂ ਕੀ ਪ੍ਰੋਸੈਸ ਹੈ ਇਹਨਾਂ ਦਾ, ਕੀ ਕਰਦੇ ਆ, ਤੁਹਾਨੂੰ ਪੂਰਾ ਦਿਖਾਉਂਦੇ ਆ। ਆਹ ਚੱਕੋ ਜੀ, ਦੂਜੀ ਵੀ ਟੋ ਆ ਗਈ। ਉਹ ਦੇਖੋ, ਇੱਕ ਹੋਰ ਫਿਰਦੀ ਹੈ। ਇੱਕ ਤਾਂ ਹਲੇ ਚੱਕੀ ਜਾਂਦੇ ਆ ਤੇ ਦੂਜੀ ਉਹ ਦੇਖੋ, ਉਹ ਆ ਗਈ। ਆਹ ਚੱਕ। ਉਹ ਦੇਖੋ, ਦੂਜੀ ਵੀ ਉਹ ਖੜੀ। ਦੇਖੋ, ਇੱਕ ਗੱਡੀ ਇਹਨਾਂ ਨੇ ਚੱਕ ਲਈ ਤੇ ਤੁਸੀਂ ਇੱਕ ਹੋਰ ਦੇਖੋ, ਨਾਲ ਦੇ ਨਾਲ ਹੀ ਦੂਜੀ ਵੀ ਉਹ ਫਿਰਦੀ ਪਈ ਹੈ। ਉਹ ਆ ਗਈ ਦੂਜੀ ਵੀ। ਆਹ ਦੇਖੋ, ਇੱਕੋ ਹੀ ਬਾਜ਼ਾਰ ਦੇ ਵਿੱਚ, ਇੱਕ ਬਾਜ਼ਾਰ ਦੇ ਵਿੱਚ ਹੀ ਦੋ ਦੋ ਗੱਡੀਆਂ ਫਿਰੀ ਜਾਂਦੀਆਂ। ਤੁਸੀਂ ਦੇਖੋ, ਆਹ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਇੱਕੋ ਹੀ ਬਾਜ਼ਾਰ ਦੇ ਵਿੱਚ ਤੁਹਾਨੂੰ ਦੋ ਦੋ ਦਿਖਾ ਰਹੇ ਆ। ਦੇਖ ਲਓ ਹਾਲ। ਆ ਚੱਲੀ ਦੂਜੀ, ਉਹ ਇੱਕ ਉਹ ਚੱਲੇ, ਦੇਖੋ, ਇੱਧਰੋਂ ਆ ਚੱਲੇ। ਚੱਲੇ ਯਾਰ, ਗੱਡੀ ਚੱਕ ਲਈ ਇਹਨਾਂ ਨੇ।